T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਰਾਮ ਰਹੀਮ ਨੂੰ ਨਹੀਂ ਮਿਲੀ ਫਰਲੋ, ਅਕਾਲੀ ਦਲ ਦਾ ਸੰਕਟ ਹੋਰ ਗਹਿਰਾਇਆ, ਪਿਆ ਨਵਾਂ ਪੰਗਾ। ਕੀ ਹੁਣ ਮੁੱਖ ਮੰਤਰੀ ਮਾਨ ਸੱਚਮੁੱਚ ਦੇਵੇਗਾ ਅਸਤੀਫਾ, ਉੱਠੀ ਵੱਡੀ ਮੰਗ। ਡਰੱਗ ਸਮਗਲਰ ਮਾਮੀ ਭਾਣਜੇ ਦੀ ਜੋੜੀ ਗ੍ਰਿਫਤਾਰ। ਐਸਟੀਐਫ ਦੇ ਇੰਸਪੈਕਟਰ ਦੇ ਚੌਵੀ ਬੈਂਕ ਖਾਤਿਆਂ ਚੋਂ ਮਿਲੇ ਕਰੋੜਾਂ ਰੁਪਏ, ਵਿਦੇਸ਼ੀ ਕਰੰਸੀ ਵੀ ਬਰਾਮਦ। ਕਾਂਸੀ ਤਮਗਾ ਜਿੱਤਣ ਤੋਂ ਬਾਅਦ ਭਾਰਤੀ ਕਪਤਾਨ ਨੇ ਦੇਸ਼ ਤੋਂ ਮੰਗੀ ਮੁਆਫੀ, ਕਿਹਾ ਹਾਕੀ ਨੂੰ ਵੀ ਕਰੋ ਪਿਆਰ, ਕੀਤੀ ਭਾਵੁਕ ਅਪੀਲ। ਨੀਰਜ ਚੋਪੜਾ ਨੇ ਪੈਰਿਸ ਓਲੰਪਿਕ ਵਿੱਚ ਮੁੜ ਰਚਿਆ ਇਤਿਹਾਸ। ਵਿਨੇਸ਼ ਫੋਗਾਟ ਮਾਮਲੇ ਵਿੱਚ ਆਇਆ ਕੂਹਣੀ ਮੋੜ, ਵੱਡੀ ਅਪਡੇਟ ਅਤੇ ਕੁਝ ਹੋਰ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਪਹਿਲਾਂ ਗੱਲ ਕਰਦੇ ਹਾਂ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੀ। ਫਰਲੋ ਚਾਹੁੰਦਾ ਹੈ, ਮਿਲੀ ਨਹੀਂ, ਕਿਉਂਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹਾਲੇ ਇਸ ਫੈਸਲੇ ਨੂੰ ਸੁਰੱਖਿਅਤ ਰੱਖ ਲਿਆ ਹੈ। ਰਾਮ ਰਹੀਮ ਨੇ ਇੱਕੀ ਦਿਨਾਂ ਦੀ ਫਰਲੋ ਦੀ ਮੁੜ ਤੋਂ ਮੰਗ ਕੀਤੀ ਸੀ ਤੇ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਫਰਲੋ ਦਾ ਮੁੜ ਵਿਰੋਧ ਕੀਤਾ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੋਵਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਇਹ ਫੈਸਲਾ ਫਿਲਹਾਲ ਸੁਰੱਖਿਅਤ ਰੱਖਿਆ ਹੈ। ਦੱਸਣਾ ਬਣਦਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਗੁਰਮੀਤ ਰਾਮ ਰਹੀਮ ਨੇ ਫਰਲੋ ਦੀ ਮੰਗ ਕੀਤੀ ਸੀ। ਉਹਨੇ ਕਿਹਾ ਸੀ ਕਿ ਮੈਂ ਚੌਦਾਂ ਦਿਨ ਦੀ ਫਰਲੋ ਦਾ ਹੱਕਦਾਰ ਹਾਂ, ਪਰ ਅਦਾਲਤ ਨੇ ਇਹਦੀ ਆਗਿਆ ਨਹੀਂ ਸੀ ਦਿੱਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਸਲ 'ਚ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਸੀ ਅਤੇ ਪਟੀਸ਼ਨ ਦਾਇਰ ਕਰਕੇ ਰਾਮ ਰਹੀਮ ਨੂੰ ਵਾਰ-ਵਾਰ ਜੇਲ੍ਹ ਦੇ ਵਿੱਚੋਂ ਬਾਹਰ ਲਿਆਉਣ ਦਾ ਸਖਤ ਵਿਰੋਧ ਕੀਤਾ ਸੀ। ਇਹਦੇ ਤੋਂ ਬਾਅਦ ਉਨੱਤੀ ਫਰਵਰੀ ਨੂੰ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਅਦਾਲਤ ਦੀ ਆਗਿਆ ਤੋਂ ਬਗੈਰ ਗੁਰਮੀਤ ਰਾਮ ਰਹੀਮ ਦੀ ਪੈਰੋਲ ਅਰਜ਼ੀ ਤੇ ਵਿਚਾਰ ਨਾ ਕਰਨ ਦੇ ਹੁਕਮ ਦੇ ਦਿੱਤੇ ਸੀ।
ਅਰਜ਼ੀ ਦਾਇਰ ਕਰਦੇ ਹੋਏ ਰਾਮ ਰਹੀਮ ਨੇ ਹਾਈ ਕੋਰਟ ਤੋਂ ਮੰਗ ਕੀਤੀ ਹੈ ਕਿ ਉਹ ਇੱਕੀ ਦਿਨਾਂ ਦੀ ਜਿਹੜੀ ਫਰਲੋ ਹੈ ਉਹਨੂੰ ਦੇਣ ਦੇ ਨਿਰਦੇਸ਼ ਜਾਰੀ ਕਰੇ। ਅਰਜ਼ੀ ਦੇ ਵਿੱਚ ਉਸਨੇ ਕਿਹਾ ਕਿ ਉਸ ਨੂੰ ਲੋਕ ਭਲਾਈ ਦੇ ਕੰਮਾਂ ਦੇ ਵਾਸਤੇ ਫਰਲੋ ਦੀ ਲੋੜ ਹੈ। ਉਹਨੇ ਹਰਿਆਣਾ ਸਰਕਾਰ ਨੂੰ ਦਰਅਸਲ ਫਰਲੋ ਵਾਸਤੇ ਅਰਜ਼ੀ ਦਿੱਤੀ ਸੀ, ਪਰ ਹਾਈ ਕੋਰਟ ਦੇ ਉਨੱਤੀ ਫਰਵਰੀ ਦੇ ਹੁਕਮਾਂ ਦੇ ਕਾਰਨ ਉਸ ਨੂੰ ਇਹ ਲਾਭ ਮਿਲ ਨਾ ਸਕਿਆ। ਉਸ ਹੁਕਮ ਤਹਿਤ ਹਾਈ ਕੋਰਟ ਨੇ ਸਰਕਾਰ ਨੂੰ ਅਦਾਲਤ ਦੀ ਮਨਜ਼ੂਰੀ ਤੋਂ ਬਗੈਰ ਪਟੀਸ਼ਨਰ ਨੂੰ ਪੈਰੋਲ ਦੇਣ ਤੇ ਰੋਕ ਲਾਈ ਹੋਈ ਹੈ। ਗੁਰਮੀਤ ਰਾਮ ਰਹੀਮ ਨੇ ਕਿਹਾ ਕਿ ਉਹਨਾਂ ਦੀ ਅਗਵਾਈ ਦੇ ਹੇਠ ਕੈਂਪ ਦੇ ਵਿੱਚ ਕਈ ਲੋਕ ਲੋਕ ਭਲਾਈ ਦੇ ਕੰਮਾਂ ਵਾਸਤੇ ਆਉਂਦੇ ਆ, ਜਿਨ੍ਹਾਂ ਦੇ ਵਿੱਚ ਗਰੀਬ ਲੜਕੀਆਂ ਦੇ ਵਿਆਹ, ਰੁੱਖ ਲਗਾਉਣਾ ਆਦਿ ਵੀ ਸ਼ਾਮਲ ਨੇ। ਹਰਿਆਣਾ ਸਰਕਾਰ ਨੇ ਉਣਾਨਵੇਂ ਹੋਰ ਕੈਦੀਆਂ ਨੂੰ ਪੈਰੋਲ ਦਿੱਤੀ ਹੈ ਜੋ ਤਿੰਨ ਸਾਲ ਜਾਂ ਇਸ ਤੋਂ ਵੱਧ ਮਾਮਲਿਆਂ ਵਿੱਚ ਦੋਸ਼ੀ ਠਹਿਰਾਏ ਹੋਏ ਨੇ ਜਾਂ ਫਿਰ ਉਮਰ ਕੈਦ ਦੀ ਸਜ਼ਾ ਕੱਟ ਰਹੇ ਨੇ। ਅਸਲ 'ਚ ਹਾਈ ਕੋਰਟ ਨੇ ਸੱਤ ਅਪ੍ਰੈਲ ਵੀਹ ਸੌ ਬਾਈ ਦੇ ਆਪਣੇ ਹੁਕਮਾਂ ਦੇ ਵਿੱਚ ਇਹ ਸਪਸ਼ਟ ਕਰ ਦਿੱਤਾ ਹੈ ਕਿ ਪਟੀਸ਼ਨਕਰਤਾ ਸਖਤ ਅਪਰਾਧੀ ਦੀ ਪਰਿਭਾਸ਼ਾ ਵਿੱਚ ਨਹੀਂ ਆਉਂਦਾ। Haryana Good Conduct of Prisoners Act ਦੇ ਤਹਿਤ ਕੈਦੀਆਂ ਨੂੰ ਹਰ ਸਾਲ ਸੱਤਰ ਦਿਨ ਦੀ ਪੈਰੋਲ ਅਤੇ ਇੱਕੀ ਦਿਨ ਦੀ ਫਰਲੋ ਦੇਣ ਦੀ ਵਿਵਸਥਾ ਹੈ। ਗੁਰਮੀਤ ਰਾਮ ਰਹੀਮ ਨੇ ਹੁਣ ਤੱਕ ਮਿਲੀ ਪੈਰੋਲ ਜਾਂ ਫਰਲੋ ਦੀ ਦੁਰਵਰਤੋਂ ਕਹਿੰਦੇ ਕਦੇ ਨਹੀਂ ਕੀਤੀ ਅਤੇ ਇਸ ਸਥਿਤੀ ਵਿੱਚ ਉਹ ਫਰਲੋ ਦਾ ਹੱਕਦਾਰ ਹੈ। ਗੁਰਮੀਤ ਰਾਮ ਰਹੀਮ ਦੀ ਵੀਹ ਦਿਨਾਂ ਦੀ ਪੈਰੋਲ ਅਤੇ ਇੱਕੀ ਦਿਨ ਦੀ ਫਰਲੋ ਪਹਿਲਾਂ ਹੀ ਅਧਿਕਾਰੀਆਂ ਦੇ ਵਿਚਾਰ ਅਧੀਨ ਹੈ, ਪਰ ਹਾਲੇ ਇਹਦੇ ਤੇ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ ਹੈ। ਹੁਣ ਗੱਲ ਕਰਦੇ ਹਾਂ, ਅਕਾਲੀ ਦਲ ਦਾ ਸੰਕਟ ਨਿੱਤ ਦਿਨ ਗਹਿਰਾਉਂਦਾ ਜਾ ਰਿਹਾ ਹੈ ਤੇ ਹੁਣ ਤਾਂ ਇੱਕ ਦੂਸਰੇ ਨੂੰ ਕਾਨੂੰਨੀ ਦਾਅ ਪੇਚ ਵਿੱਚ ਘੜੀਸਣ ਦੀਆਂ ਕੋਸ਼ਿਸ਼ਾਂ ਵੀ ਨੇ। ਅਸਲ ਦੇ ਵਿੱਚ ਜਾਣਕਾਰੀ ਮਿਲੀ ਆ ਕਿ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਚਰਨਜੀਤ ਬਰਾੜ, ਜਿਹੜੇ ਕਿਸੇ ਵਕਤ ਸੁਖਬੀਰ ਬਾਦਲ ਦੇ ਸਲਾਹਕਾਰ ਹੁੰਦੇ ਸੀ ਪਰ ਹੁਣ ਬਾਗੀ ਧੜੇ ਵਿੱਚ ਨੇ, ਕਲੇਰ ਨੇ ਚਰਨਜੀਤ ਬਰਾੜ ਨੂੰ ਮਾਣਹਾਨੀ ਦਾ ਨੋਟਿਸ ਭੇਜ ਦਿੱਤਾ। ਉਹਨਾਂ ਨੇ ਇਹ ਦਾਅਵਾ ਕੀਤਾ ਕਿ ਕਲੇਰ ਨੇ ਅਦਾਲਤ ਵਿੱਚ ਇਹ ਹਲਫੀਆ ਬਿਆਨ ਦਾਇਰ ਕੀਤਾ ਸੀ ਕਿ ਬੇਅਦਬੀ ਮਾਮਲੇ ਵਿੱਚ ਨਾਮਜ਼ਦ ਡੇਰਾ ਸਿਰਸਾ ਦੇ ਮੈਂਬਰ ਬੇਕਸੂਰ ਨੇ, ਇਹਦੇ ਲਈ ਇਹ ਨੋਟਿਸ ਹੁਣ ਜਾਰੀ ਕੀਤਾ ਗਿਆ। ਅਜਿਹਾ ਹੀ ਨੋਟਿਸ ਰਤਨਦੀਪ ਸਿੰਘ ਧਾਲੀਵਾਲ ਨੂੰ ਵੀ ਜਾਰੀ ਕੀਤਾ ਗਿਆ, ਜੋ ਇੱਕ ਸੋਸ਼ਲ ਮੀਡੀਆ ਚਲਾਉਂਦਾ। ਉਹਨਾਂ ਵੱਲੋਂ ਭੇਜੇ ਲੀਗਲ ਨੋਟਿਸ ਦੇ ਵਿੱਚ ਉਹਨਾਂ ਦੇ ਵਕੀਲ ਨੇ ਕਿਹਾ ਕਿ ਕਲੇਰ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਅਜਿਹਾ ਕੋਈ ਹਲਫੀਆ ਬਿਆਨ ਦਾਇਰ ਨਹੀਂ ਕੀਤਾ ਅਤੇ ਲੋਕਾਂ ਸਾਹਮਣੇ ਐਡਵੋਕੇਟ ਕਲੇਰ ਦੇ ਅਕਸ ਨੂੰ ਸੱਟ ਮਾਰਨ ਵਾਸਤੇ ਇਹ ਜਾਣਬੁੱਝ ਕੇ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ। ਨੋਟਿਸ ਦੇ ਵਿੱਚ ਕਿਹਾ ਗਿਆ ਕਿ ਇੰਟਰਵਿਊ ਦੇ ਰੂਪ ਦੇ ਵਿੱਚ ਬਰਾੜ ਨੇ ਇਹ ਗਲਤ ਦਾਅਵਾ ਕੀਤਾ ਅਤੇ ਇਹਨੂੰ ਸੋਸ਼ਲ ਮੀਡੀਆ ਤੇ ਪਾ ਕੇ ਅਕਾਲੀ ਆਗੂ ਦੇ ਅਕਸ ਨੂੰ ਸੱਟ ਮਾਰੀ ਜਾ ਰਹੀ ਹੈ। ਨੋਟਿਸ ਦੇ ਵਿੱਚ ਕਿਹਾ ਗਿਆ ਕਿ ਚਰਨਜੀਤ ਬਰਾੜ ਨੇ ਝੂਠਾ ਦੋਸ਼ ਲਾਇਆ ਕਿ ਅਰਸ਼ਦੀਪ ਕਲੇਰ ਸਾਬਕਾ ਡੀਜੀਪੀ ਸੁਮੇਧ ਸੈਣੀ ਦੇ ਇੱਕ ਕੇਸ ਦੇ ਵਿੱਚ ਵੀ ਉਹਨਾਂ ਦੀ ਪ੍ਰਤੀਨਿਧਤਾ ਕਰ ਰਿਹਾ ਹੈ, ਇਸ ਕਰਕੇ ਉਹਨਾਂ ਨੂੰ ਮਾਣਹਾਨੀ ਦਾ ਨੋਟਿਸ ਭੇਜ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਕਿ ਕੀ ਮੁੱਖ ਮੰਤਰੀ ਮਾਨ ਅਸਲ 'ਚ ਅਸਤੀਫਾ ਦੇਣ ਜਾ ਰਹੇ ਹੈ ਜਾਂ ਨਹੀਂ।
ਅਸਲ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਇੰਟਰਵਿਊ ਉਹ ਵੀ ਇੱਕ ਤੋਂ ਬਾਅਦ ਇੱਕ ਦੋ ਵਾਰ ਟੈਲੀਕਾਸਟ ਹੋਈ ਤੇ ਉਹਦੇ ਉੱਤੇ ਲਗਾਤਾਰ ਸਵਾਲ ਵੀ ਖੜੇ ਹੋ ਰਹੇ ਨੇ ਅਤੇ ਹੁਣ ਇੱਕ ਵਾਰ ਮਾਮਲਾ ਮੁੜ ਤੋਂ ਇਹ ਸੁਰਖੀਆਂ 'ਚ ਹੈ, ਕਿਉਂਕਿ ਬੀਤੇ ਦਿਨੀ ਸਿੱਟ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਇਹ ਇੰਟਰਵਿਊ ਹੋਈ ਤੇ ਇੱਕ ਇੰਟਰਵਿਊ ਰਾਜਸਥਾਨ 'ਚ ਹੋਈ। ਉਹਦੇ ਤੋਂ ਬਾਅਦ ਵਿਰੋਧੀ ਧਿਰ ਦੇ ਆਗੂਆਂ ਦੇ ਵੱਲੋਂ ਮੁੱਖ ਮੰਤਰੀ ਮਾਨ ਦੇ ਅਸਤੀਫੇ ਦੀ ਮੰਗ ਕੀਤੀ ਜਾਣ ਲੱਗੀ ਹੈ। ਰਿਪੋਰਟ ਅਨੁਸਾਰ ਜਦੋਂ ਲਾਰੈਂਸ ਬਿਸ਼ਨੋਈ ਨੂੰ ਮਾਨਸਾ ਤੋਂ ਸੀਆਈਏ ਸਟਾਫ ਲਿਆਂਦਾ ਗਿਆ ਤਾਂ ਉਸ ਨੂੰ ਖਰੜ ਦੇ ਵਿੱਚ ਇਹ ਸੀਆਈਏ ਸਟਾਫ ਦੇ ਵਿੱਚ ਲਿਆ ਕੇ ਆਨਲਾਈਨ ਇੰਟਰਵਿਊ ਕਰਵਾ ਦਿੱਤੀ ਗਈ, ਜੋ ਬਾਅਦ ਦੇ ਵਿੱਚ ਟੀਵੀ ਚੈਨਲ ਤੇ ਪ੍ਰਸਾਰਿਤ ਕੀਤੀ ਗਈ। ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਦੂਸਰੀ ਇੰਟਰਵਿਊ ਆ ਜਿਹੜੀ ਉਹ ਰਾਜਸਥਾਨ ਦੇ ਜੈਪੁਰ 'ਚ ਰਿਕਾਰਡ ਕੀਤੀ ਗਈ, ਜਦੋਂ ਲਾਰੈਂਸ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਜੈਪੁਰ ਭੇਜਿਆ ਗਿਆ। ਇਸ ਮਾਮਲੇ ਤੇ ਵਿਰੋਧੀ ਧਿਰ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸਤੀਫਾ ਮੰਗਿਆ ਜਾ ਰਿਹਾ ਹੈ, ਕਿਉਂਕਿ ਭਗਵੰਤ ਮਾਨ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਨੇ, ਉੱਥੇ ਗ੍ਰਹਿ ਅਤੇ ਜੇਲ੍ਹ ਮੰਤਰੀ ਵੀ ਨੇ। ਅਕਾਲੀ ਦਲ ਦੇ ਆਗੂ ਨੇ ਬਿਕਰਮ ਮਜੀਠੀਆ, ਭਗਵੰਤ ਮਾਨ ਨਾਲ ਉਹਨਾਂ ਦਾ ਅੰਕੜਾ ਵੀ ਛੱਤੀਆਂ ਦਾ ਹੀ ਹੈ। ਉਹ ਕਹਿੰਦੇ ਭਗਵੰਤ ਮਾਨ ਹੋਰ ਕੁਝ ਨਹੀਂ, ਇਸ ਵਕਤ ਅਸਤੀਫਾ ਦੇਵੇ ਤੇ ਉਹਨੂੰ ਨੈਤਿਕ ਤੌਰ ਤੇ ਇਹ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਮਜੀਠੀਆ ਨੇ ਕਿਹਾ ਕਿ ਮਾਨ ਦੀ ਸਰਕਾਰ ਇਸ ਗੱਲ ਤੋਂ ਇਨਕਾਰ ਕਰਦੀ ਰਹੀ ਹੈ ਕਿ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਆ ਉਹ ਪੰਜਾਬ ਦੀ ਜੇਲ੍ਹ 'ਚ ਜਾਂ ਪੰਜਾਬ 'ਚ ਨਹੀਂ ਹੋਈ, ਪਰ ਹੁਣ ਤਾਂ ਕਹਿੰਦੇ ਹਾਈ ਕੋਰਟ ਵੱਲੋਂ ਬਣਾਈ ਗਈ ਸਿੱਟ, ਉਹਦੇ ਵੱਲੋਂ ਪੇਸ਼ ਕੀਤੀ ਗਈ ਰਿਪੋਰਟ, ਉਹਦੇ ਵਿੱਚ ਇਹ ਖੁਲਾਸਾ ਹੋ ਗਿਆ ਕਿ ਇੱਕ ਇੰਟਰਵਿਊ ਇਹਦੇ ਵਿੱਚੋਂ ਖਰੜ ਦੇ ਸੀਆਈਏ ਸਟੇਸ਼ਨ ਦੇ ਵਿੱਚ ਹੋਈ ਆ, ਭਾਵ ਉਹਨਾਂ ਦੀ ਪੁੱਛ ਪੜਤਾਲ ਦੌਰਾਨ ਹੋਈ ਹੈ। ਉਹ ਕਹਿੰਦੇ ਇਹ ਸਰਕਾਰ ਦੀ ਸਰਪ੍ਰਸਤੀ ਤੋਂ ਬਗੈਰ ਹੋ ਹੀ ਨਹੀਂ ਸਕਦਾ। ਹੁਣ ਮੁੱਖ ਮੰਤਰੀ ਨੂੰ ਕਹਿੰਦੇ ਦੱਸਣਾ ਚਾਹੀਦਾ ਕਿ ਉਹਨਾਂ ਦੀ ਸਰਕਾਰ ਲਾਰੈਂਸ ਬਿਸ਼ਨੋਈ ਨੂੰ ਕਿਉਂ ਸੁਰੱਖਿਆ ਪ੍ਰਦਾਨ ਕਰ ਰਹੀ ਹੈ। ਅਸਲ ਦੇ ਵਿੱਚ ਉਹ ਆਪਣੀ ਪੇਸ਼ੀ ਵਾਸਤੇ ਸਿੱਟ ਦੇ ਸਾਹਮਣੇ ਪੇਸ਼ ਹੋਣ ਵਾਸਤੇ ਗਏ ਸੀ। ਉਹ ਕਹਿੰਦੇ ਸਿੱਟ ਦਾ ਮੁਖੀ ਵੀ ਅਸਲ 'ਚ ਮੁੱਖ ਮੰਤਰੀ ਨੂੰ ਹੀ ਬਣ ਜਾਣਾ ਚਾਹੀਦਾ। ਉਹਨਾਂ ਨੇ ਨਾਲ ਉਚੇਚੇ ਤੌਰ ਤੇ ਇਹ ਵੀ ਆਖਿਆ ਕਿ ਮੈਂ ਇੱਕ ਕਾਨੂੰਨ ਨੂੰ ਮੰਨਣ ਵਾਲਾ ਭਾਰਤੀ ਨਾਗਰਿਕ ਹਾਂ, ਮੈਨੂੰ ਤਾਂ ਜਾਣਬੁੱਝ ਕੇ ਤੰਗ ਕੀਤਾ ਜਾ ਰਿਹਾ ਹੈ। ਹੁਣ ਗੱਲ ਕਰਦੇ ਹਾਂ ਸਿੱਖਸ ਫਾਰ ਜਸਟਿਸ ਦੇ ਮੁਖੀ ਗੁਰਪਤਵੰਤ ਪੰਨੂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਧਮਕੀ ਦੇ ਦਿੱਤੀ ਗਈ ਹੈ। ਪੰਨੂ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਪੰਜਾਬ ਦੇ ਵਿੱਚ ਤਿਰੰਗਾ ਨਾ ਲਹਿਰਾਉਣ ਦੀ ਨਾਲ ਸਲਾਹ ਵੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਭਾਰਤ ਦਾ ਤਾਂ ਹਿੱਸਾ ਹੀ ਨਹੀਂ, ਇਸ ਭਾਰਤ ਦੇ ਤਿਰੰਗੇ ਦੇ ਹੇਠਾਂ ਸਿੱਖਾਂ ਦੀ ਨਸਲਕੁਸ਼ੀ ਹੋਈ ਹੈ ਅਤੇ ਇਸ ਦੇਸ਼ ਨੇ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਬੇਇਨਸਾਫੀ ਕੀਤੀ ਹੈ। ਪੰਨੂ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਕਿਹਾ ਗਿਆ ਕਿ ਪੰਦਰਾਂ ਅਗਸਤ ਨੂੰ ਸਿੱਖ ਧਰਮ ਅਤੇ ਪੰਜਾਬ ਦਾ ਆਜ਼ਾਦੀ ਦਿਹਾੜਾ ਨਹੀਂ ਹੈ।
ਉਹਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਲੰਧਰ ਦੇ ਵਿੱਚ ਤਿਰੰਗਾ ਨਾ ਲਹਿਰਾਉਣ ਦੀ ਸਲਾਹ ਦਿੱਤੀ ਹੈ। ਪੰਨੂ ਨੇ ਕਿਹਾ ਕਿ ਪੰਜਾਬ ਦੇ ਕਿਸਾਨ ਤਾਂ ਖੁਦਕੁਸ਼ੀਆਂ ਕਰ ਰਹੇ ਹੈ, ਉਹਦੇ ਵਾਸਤੇ ਵੀ ਭਗਵੰਤ ਮਾਨ ਦੀ ਸਰਕਾਰ ਹੀ ਜ਼ਿੰਮੇਵਾਰ ਹੈ। ਉਹਨੇ ਕਿਹਾ ਕਿ ਭਗਵੰਤ ਮਾਨ ਨੂੰ ਜਲੰਧਰ ਦੇ ਵਿੱਚ ਤਿਰੰਗਾ ਲਹਿਰਾਉਣ ਤੋਂ ਰੋਕਿਆ ਜਾਏਗਾ। ਜਿਹੜਾ ਵੀ ਮਾਨ ਨੂੰ ਤਿਰੰਗਾ ਲਹਿਰਾਉਣ ਤੋਂ ਰੋਕੇਗਾ, ਉਹਨੂੰ ਪੰਨੂ ਨੇ ਆਖਿਆ ਕਿ ਇੱਕ ਕਰੋੜ ਰੁਪਏ ਦਿੱਤੇ ਜਾਣਗੇ। ਪੰਨੂ ਨੇ ਇਹ ਵੀ ਆਖਿਆ ਕਿ ਅੱਜ ਦਲਾਵਰ ਸਿੰਘ ਦੀ ਲੋੜ ਹੈ, ਅੱਜ ਕਿਸਾਨਾਂ ਨੂੰ ਤਿਰੰਗੇ ਝੰਡੇ ਹੇਠ ਖੁਦਕੁਸ਼ੀ ਕਰਨ ਵਾਸਤੇ ਉਕਸਾਇਆ ਜਾ ਰਿਹਾ ਹੈ, ਜਿਸ ਹੇਠ ਨਸਲਕੁਸ਼ੀ ਪਹਿਲਾਂ ਵੀ ਹੋਈ ਹੈ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਹੀ ਬਿਲਕੁਲ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਵਰਗੇ ਹੈ। ਭਗਵੰਤ ਮਾਨ ਨੂੰ ਵੀ ਤਿਰੰਗਾ ਝੰਡਾ ਲਹਿਰਾਉਣ ਤੋਂ ਰੋਕਣ ਵਾਲੇ ਨੂੰ ਇੱਕ ਕਰੋੜ ਰੁਪਈਆ ਦੇਵਾਂਗੇ। ਹੁਣ ਵੇਖੋ ਕਿ ਉਹ ਤਿਰੰਗਾ ਲਹਿਰਾਉਣ ਜਾਂਦੇ ਆ ਜਾਂ ਨਹੀਂ, ਉਮੀਦ ਹੈ ਕਿ ਜਾਣਗੇ। ਹੁਣ ਗੱਲ ਕਰਦੇ ਹਾਂ ਆਪ ਸੰਸਦ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ। ਮਾਲਵਿੰਦਰ ਸਿੰਘ ਕੰਗ ਨੇ ਲੋਕ ਸਭਾ ਦੇ ਵਿੱਚ ਕੇਂਦਰ ਸਰਕਾਰ ਤੋਂ ਇੱਕ ਮੰਗ ਕੀਤੀ ਹੈ। ਦਰਅਸਲ ਇਹ ਪੰਜਾਬੀਆਂ ਦੀ ਚਿਰੋਕਣੀ ਮੰਗ ਹੈ। ਉਹਨਾਂ ਨੇ ਕੇਂਦਰ ਸਰਕਾਰ ਤੋਂ ਮੋਹਾਲੀ ਕੌਮਾਂਤਰੀ ਏਅਰਪੋਰਟ ਤੋਂ ਵੱਧ ਤੋਂ ਵੱਧ ਕੌਮਾਂਤਰੀ ਉਡਾਨਾਂ ਚਲਾਉਣ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਦੁਨੀਆ ਦੇ ਹਰ ਦੇਸ਼ ਦੇ ਵਿੱਚ ਪੰਜਾਬੀ ਵਸਦੇ ਹੈ, ਵੱਡੀ ਗਿਣਤੀ ਵਿੱਚ ਹਰ ਸਾਲ ਪੰਜਾਬੀ ਵਿਦੇਸ਼ ਤੋਂ ਆਉਂਦੇ ਵੀ ਹੈ ਅਤੇ ਵਿਦੇਸ਼ ਜਾਂਦੇ ਵੀ ਹੈ। ਅਜਿਹੇ 'ਚ ਜੇਕਰ ਮੋਹਾਲੀ ਏਅਰਪੋਰਟ ਤੋਂ ਵੱਧ ਤੋਂ ਵੱਧ ਫਲਾਈਟਾਂ ਸ਼ੁਰੂ ਕਰ ਦਿੱਤੀਆਂ ਜਾਣ ਤਾਂ ਇਹਦੇ ਨਾਲ ਪੰਜਾਬ ਤੇ ਪੰਜਾਬੀਆਂ ਨੂੰ ਬਹੁਤ ਫਾਇਦਾ ਹੋਏਗਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ, ਨੈਣਾ ਦੇਵੀ ਜਾਂ ਦਰਬਾਰ ਸਾਹਿਬ ਵਰਗੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਵੀ ਦੂਰੋਂ ਦੂਰੋਂ ਲੋਕ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਮੋਹਾਲੀ ਏਅਰਪੋਰਟ ਤੋਂ ਫਲਾਈਟਾਂ ਸ਼ੁਰੂ ਹੋਣ ਦੇ ਨਾਲ ਮੈਡੀਕਲ ਟੂਰਿਜ਼ਮ ਨੂੰ ਵੀ ਫਾਇਦਾ ਹੋ ਸਕਦਾ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਲੋਕ ਵਿਦੇਸ਼ ਤੋਂ ਵੀ ਇਲਾਜ ਕਰਵਾਉਣ ਵਾਸਤੇ ਪੰਜਾਬ ਆਉਂਦੇ ਹੈ। ਵਿਦੇਸ਼ ਦੇ ਵਿੱਚ ਇਲਾਜ ਕਾਫੀ ਮਹਿੰਗਾ ਹੁੰਦਾ ਹੈ, ਇਸ ਕਰਕੇ ਉਹ ਪੰਜਾਬ ਨੂੰ ਤਰਜੀਹ ਦਿੰਦੇ ਨੇ। ਕੰਗ ਨੇ ਮੁੱਦਾ ਚੁੱਕਿਆ ਤੇ ਨਾਲ ਉਹਨਾਂ ਨੇ ਕਿਹਾ ਕਿ ਇੱਕ ਰਿਪੋਰਟ ਦੇ ਮੁਤਾਬਕ ਦਿੱਲੀ ਦੇ ਕੌਮਾਂਤਰੀ ਹਵਾਈ ਅੱਡੇ ਤੇ ਪੱਚੀ ਫੀਸਦੀ ਪੰਜਾਬ ਦੇ ਲੋਕ ਟਰੈਵਲ ਕਰਦੇ ਆ। ਦਸ ਹਜ਼ਾਰ ਟੈਕਸੀਆਂ ਨੇ। ਅਜਿਹੇ 'ਚ ਹਾਈਵੇ ਦੇ ਨਾਲ ਨਾਲ ਦਿੱਲੀ ਵਿੱਚ ਟ੍ਰੈਫਿਕ ਨੂੰ ਲੈ ਕੇ ਵੀ ਪਰੇਸ਼ਾਨੀ ਆਉਂਦੀ ਹੈ। ਉਹ ਕਹਿੰਦੇ ਜੇਕਰ ਮੋਹਾਲੀ ਦੇ ਕੌਮਾਂਤਰੀ ਹਵਾਈ ਅੱਡੇ ਤੇ ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਹੈ, ਉੱਥੋਂ ਵੱਧ ਤੋਂ ਵੱਧ ਕੌਮਾਂਤਰੀ ਉਡਾਨਾਂ ਸ਼ੁਰੂ ਕਰ ਦਿੱਤੀਆਂ ਜਾਣ, ਲੋਕਾਂ ਨੂੰ ਸਹੂਲਤ ਵੀ ਮਿਲੂਗੀ, ਇਹਦੇ ਨਾਲ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਲੋਕਾਂ ਨੂੰ ਫਾਇਦਾ ਵੀ ਹੋਏਗਾ। ਤੇ ਹੁਣ ਗੱਲ ਕਰਦੇ ਹਾਂ ਡਰੱਗ ਦੀ। ਇੱਕ ਪਾਸੇ ਪੰਜਾਬ ਦੇ ਲੋਕ ਦੁਖੀ ਨੇ ਕਿ ਡਰੱਗ ਦਾ ਖਾਤਮਾ ਹੋਵੇ, ਪਰ ਇਹ ਅਸਲ ਦੇ ਵਿੱਚ ਕੌਣ ਨੇ ਜਿਹੜੇ ਪੰਜਾਬ ਦੇ ਦੋਖੀ ਨੇ? ਆਹ ਦੋ ਖਬਰਾਂ ਇੱਕ ਤੋਂ ਬਾਅਦ ਇੱਕ ਇਸ ਗੱਲ ਤੇ ਇਸ਼ਾਰਾ ਕਰਨਗੀਆਂ। ਫਿਰੋਜ਼ਪੁਰ ਪੁਲਿਸ ਨੇ ਸਰਹੱਦ ਪਾਰੋਂ ਨਸ਼ਾ ਤਸਕਰੀ ਦੇ ਨੈਟਵਰਕ ਦੇ ਖਿਲਾਫ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਉਹਨਾਂ ਨੇ ਇੱਕ ਔਰਤ ਸਮੇਤ ਦੋ ਤਸਕਰ ਗ੍ਰਿਫਤਾਰ ਕੀਤੇ ਹੈ ਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਤਕਰੀਬਨ ਪੌਣੇ ਸੱਤ ਕਿਲੋਗ੍ਰਾਮ ਛੇ ਪੁਆਇੰਟ ਛੇ ਪੰਜ ਕਿਲੋ ਹੈਰੋਇਨ ਅਤੇ ਛੇ ਲੱਖ ਰੁਪਏ ਦੇ ਨਸ਼ੀਲੇ ਹੋਰ ਪਦਾਰਥ ਬਰਾਮਦ ਕੀਤੇ ਗਏ ਹੈ। ਦੋਵਾਂ ਮੁਲਜ਼ਮਾਂ ਦਾ ਜਿਹੜਾ ਰਿਕਾਰਡ ਹੈ ਉਹ ਵੀ ਅਪਰਾਧਕ ਦੱਸਿਆ ਜਾ ਰਿਹਾ ਹੈ। ਫੜੇ ਗਏ ਸਮਗਲਰਾਂ ਦੇ ਵਿੱਚ ਸਿਮਰਨ ਕੌਰ ਉਰਫ ਇੰਦੂ, ਜਿਹੜੀ ਕਿ ਮੋਗਾ ਦੀ ਰਹਿਣ ਵਾਲੀ ਹੈ, ਅਤੇ ਗੁਰਜੋਤ ਸਿੰਘ ਵਾਸੀ ਜੈਮਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦਾ ਹੀ ਹੈ। ਸੀਆਈਏ ਸਟਾਫ ਫਿਰੋਜ਼ਪੁਰ ਦੀ ਪੁਲਿਸ ਨੇ ਮੁੱਦਕੀ ਰੋਡ ਤੇ ਨਾਕਾਬੰਦੀ ਕਰਕੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਥਾਣਾ ਘੱਲ ਖੁਰਦ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਵਿੱਢ ਦਿੱਤੀ ਹੈ। ਇਹ ਬਰਾਮਦਗੀ ਭਾਰਤ ਪਾਕਿਸਤਾਨ ਦੀ ਸਰਹੱਦ ਨੇੜੇ ਕੀਤੀ ਗਈ। ਸਾਰਾ ਸਰਚ ਆਪਰੇਸ਼ਨ ਜ਼ਿਲ੍ਹਾ ਫਿਰੋਜ਼ਪੁਰ ਦੀ ਸੀਆਈਏ ਜਿਹੜੀ ਟੀਮ ਹੈ, ਉਹਨੂੰ ਜਦੋਂ ਤਕਨੀਕੀ ਸੂਚਨਾ ਮਿਲੀ, ਉਹਦੇ ਤੋਂ ਬਾਅਦ ਚਲਾਇਆ ਗਿਆ। ਐਸਐਸਪੀ ਸੌਮਿਆ ਮਿਸ਼ਰਾ ਨੇ ਜਾਣਕਾਰੀ ਦਿੱਤੀ ਹੈ ਕਿ ਸੀਆਈਏ ਸਟਾਫ ਨੂੰ ਮੁਖਬਰ ਨੇ ਇਤਲਾਹ ਦਿੱਤੀ ਸੀ ਕਿ ਮੁਲਜ਼ਮ ਹੈਰੋਇਨ ਵੇਚਣ ਦਾ ਧੰਦਾ ਕਰਦੇ ਹੈ ਅਤੇ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਦੀ ਖੇਪ ਆ ਗਈ ਹੈ ਤੇ ਮੁਲਜ਼ਮ ਇਸ ਖੇਪ ਨੂੰ ਚੁੱਕ ਕੇ ਇਨੋਵਾ ਗੱਡੀ ਦੇ ਰਾਹੀਂ ਅੱਗੇ ਸਪਲਾਈ ਕਰਨ ਜਾ ਰਹੇ ਨੇ। ਉਹ ਮੁੱਦਕੀ ਦੀ ਪੁਰਾਣੀ ਸੜਕ ਤੋਂ ਲੰਘਣਗੇ। ਸੀਆਈਏ ਸਟਾਫ ਨੇ ਉਸ ਸਥਾਨ ਤੇ ਨਾਕਾਬੰਦੀ ਕਰ ਲਈ ਅਤੇ ਉਹਨਾਂ ਨੂੰ ਕਾਰ ਸਮੇਤ ਕਾਬੂ ਕਰ ਲਿਆ। ਜਦੋਂ ਤਲਾਸ਼ੀ ਲਈ ਗਈ ਤਾਂ ਕਾਰ ਦੇ ਵਿੱਚੋਂ ਪੀਲੀ ਟੇਪ ਨਾਲ ਲਪੇਟਿਆ ਹੋਇਆ ਇੱਕ ਪੈਕਟ ਮਿਲਿਆ, ਜਿਸ ਦੇ ਵਿੱਚ ਛੇ ਕਿਲੋ ਤੇ ਛੇ ਸੌ ਪਚਵੰਜਾ ਗ੍ਰਾਮ ਹੈਰੋਇਨ ਅਤੇ ਛੇ ਲੱਖ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਹੋਈ ਤੇ ਕੁਝ ਹੋਰ ਨਸ਼ੀਲਾ ਪਦਾਰਥ ਵੀ। ਦੋਸ਼ੀ ਔਰਤ ਸਿਮਰਨ ਉਰਫ ਇੰਦੂ ਦੀ ਉਮਰ ਅਠੱਤੀ ਸਾਲ ਦੱਸੀ ਗਈ ਹੈ ਤੇ ਇਸ ਔਰਤ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਪੰਦਰਾਂ ਮੁਕੱਦਮੇ ਦਰਜ ਨੇ। ਨਸ਼ਾ ਤਸਕਰੀ ਵਿੱਚ ਦੱਸਿਆ ਜਾ ਰਿਹਾ ਕਿ ਉਹਦਾ ਵੱਡਾ ਨਾਮ ਹੈ। ਕੁਝ ਮਾਮਲਿਆਂ ਵਿੱਚ ਉਸ ਨੂੰ ਸਜ਼ਾ ਵੀ ਹੋ ਚੁੱਕੀ ਹੈ ਅਤੇ ਉਹ ਜ਼ਮਾਨਤ ਤੇ ਬਾਹਰ ਆਈ ਹੋਈ ਸੀ। ਉਹਦਾ ਦੂਸਰਾ ਸਾਥੀ ਗੁਰਤੇਜ, ਉਹਦੇ ਖਿਲਾਫ ਵੀ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ ਅਤੇ ਦੱਸਿਆ ਗਿਆ ਕਿ ਉਹ ਸਿਮਰਨ ਦਾ ਰਿਸ਼ਤੇਦਾਰ ਹੈ। ਇਕੱਤੀ ਮਈ ਨੂੰ ਸਿਮਰਨ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਈ ਸੀ। ਸੁਰੱਖਿਆ ਏਜੰਸੀਆਂ ਦੀ ਇਹਦੇ ਉੱਤੇ ਨਜ਼ਰ ਵੀ ਸੀ। ਐਸਐਸਪੀ ਨੇ ਦੱਸਿਆ ਕਿ ਮੁਲਜ਼ਮ ਫਿਰੋਜ਼ਪੁਰ ਜ਼ਿਲ੍ਹੇ ਨੂੰ ਪਾਰ ਕਰਕੇ ਕਿਤੇ ਹੋਰ ਜਾ ਰਹੇ ਸੀ। ਕਾਰ ਗੁਰਤੇਜ ਦੇ ਨਾਮ ਤੇ ਹੈ। ਮੁਲਜ਼ਮਾਂ ਦੀ ਜਾਇਦਾਦ ਵੀ ਉਹਨਾਂ ਨੇ ਦੱਸਿਆ ਕਿ ਜ਼ਬਤ ਕੀਤੀ ਜਾਏਗੀ। ਅਦਾਲਤ ਤੋਂ ਪੁਲਿਸ ਰਿਮਾਂਡ ਲੈ ਕੇ ਡੂੰਘਾਈ ਨਾਲ ਕਹਿੰਦੇ ਇਸ ਮਾਮਲੇ ਦੀ ਧੁਰ ਤੱਕ ਜਾਏਗੀ। ਅੱਗੇ ਪਿੱਛੇ ਤਾਰਾਂ ਕਿੱਥੇ ਜੁੜੀਆਂ ਹੋਈਆਂ ਨੇ, ਉਹ ਸਾਰੀ ਜਾਣਕਾਰੀ ਇਹਨਾਂ ਤੋਂ ਪ੍ਰਾਪਤ ਕੀਤੀ ਜਾਏਗੀ। ਹੁਣ ਆਮ ਲੋਕ ਨਹੀਂ ਆ, ਜਿਨ੍ਹਾਂ ਲੋਕਾਂ ਨੇ ਇਹ ਕੰਮ ਰੋਕਣਾ ਹੈ ਉਹ ਵੀ ਦਾਗਦਾਰ ਨੇ। ਅੱਗੇ ਤੁਹਾਨੂੰ ਪਤਾ ਰਾਜਜੀਤ ਤੇ ਦੋਸ਼ ਲੱਗੇ ਹੋਏ ਨੇ, ਇੰਦਰਜੀਤ ਤੇ ਦੋਸ਼ ਲੱਗੇ ਹੋਏ ਨੇ ਤੇ ਪੰਜਾਬ ਪੁਲਿਸ ਦੀ anti drug special task force, ਜਿਸ ਨੂੰ ਐਸਟੀਐਫ ਕਹਿੰਦੇ ਆ, ਐਸਟੀਐਫ ਨੇ ਫਾਜ਼ਿਲਕਾ ਦੇ ਡਰੱਗ ਇੰਸਪੈਕਟਰ ਸ਼ਿਸ਼ਨ ਮਿੱਤਲ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਥਾਵਾਂ ਤੇ ਛਾਪੇ ਮਾਰੇ ਆ। ਚੌਵੀ ਬੈਂਕ ਖਾਤੇ ਜਿਨ੍ਹਾਂ ਦੇ ਵਿੱਚ ਕਰੋੜਾਂ ਰੁਪਏ ਸੀ, ਛੇ ਕਰੋੜ ਤੇ ਉਣੱਤਰ ਲੱਖ ਰੁਪਏ ਜਮ੍ਹਾਂ ਕਰਵਾਏ ਹੋਏ ਸੀ, ਉਹ ਸੀਲ ਕਰ ਦਿੱਤੇ ਹੈ ਅਤੇ ਵੱਡੀ ਨਕਦੀ ਅਤੇ ਵਿਦੇਸ਼ੀ ਕਰੰਸੀ ਵੀ ਨਾਲ ਜ਼ਬਤ ਕੀਤੀ ਗਈ ਹੈ। ਡੀਜੀਪੀ ਪੰਜਾਬ ਗੌਰਵ ਯਾਦਵ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਛਾਪੇਮਾਰੀ ਡਰੱਗ ਇੰਸਪੈਕਟਰ ਸ਼ਸ਼ਨ ਮਿੱਤਲ ਤੇ ਲੱਗੇ ਦੋਸ਼ਾਂ ਦੇ ਤਹਿਤ ਚੱਲ ਰਹੀ ਸੀ ਤੇ ਉਹਦੇ ਹਿੱਸੇ ਵਜੋਂ ਇਹ ਵੱਡੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ।
ਉਹਦੇ ਵਿਰੁੱਧ ਗੈਰ ਕਾਨੂੰਨੀ ਦਵਾਈਆਂ ਅਤੇ ਮੈਡੀਕਲ ਸਟੋਰਾਂ ਦੇ ਨਾਲ ਸੰਬੰਧਿਤ ਨਸ਼ੀਲੇ ਪਦਾਰਥ ਦੀ ਤਸਕਰੀ ਦੀਆਂ ਕਾਰਵਾਈਆਂ, ਉਹਨਾਂ ਦੇ ਵਿੱਚ ਮਦਦ ਕਰਨ ਅਤੇ ਉਹਦੇ ਰਿਸ਼ਤੇਦਾਰਾਂ ਦੇ ਨਾਮ ਤੇ ਬੇਨਾਮੀ ਖਾਤਿਆਂ ਦੇ ਵਿੱਚ ਡਰੱਗ ਮਨੀ ਜਮ੍ਹਾਂ ਕਰਨ ਦੇ ਦੋਸ਼ ਲਗਾਏ ਗਏ ਹੈ। ਇਹ ਛਾਪੇਮਾਰੀ ਬਠਿੰਡਾ, ਮੌੜ ਮੰਡੀ, ਗਿੱਦੜਬਾਹਾ, ਮੋਹਾਲੀ, ਚੰਡੀਗੜ੍ਹ ਅਤੇ ਹਰਿਆਣਾ ਦੇ ਫਤਿਹਾਬਾਦ ਸਮੇਤ ਅੱਠ ਵੱਖ-ਵੱਖ ਥਾਵਾਂ ਤੇ ਹੋਰ ਕੀਤੀ ਗਈ। ਪੰਜਾਬ ਦੇ ਪੁਲਿਸ ਮੁਖੀ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਫਰੀਜ਼ ਕੀਤੇ ਗਏ ਬੈਂਕ ਖਾਤੇ ਮੁਲਜ਼ਮ ਡਰੱਗ ਇੰਸਪੈਕਟਰ ਦੇ ਨਾਮ ਤੇ ਸੀ ਅਤੇ ਉਹਦੇ ਰਿਸ਼ਤੇਦਾਰਾਂ ਦੇ ਨਾਂ ਤੇ ਬੇਨਾਮੀ ਖਾਤੇ ਵੀ ਸਨ ਅਤੇ ਇਹਨਾਂ ਖਾਤਿਆਂ ਦੀ ਕੁੱਲ ਰਕਮ ਛੇ ਕਰੋੜ ਤੇ ਉਣੱਤਰ ਲੱਖ ਰੁਪਏ ਸੀ, ਜਿਹੜੀ ਕਿ ਜਮ੍ਹਾਂ ਕਰਵਾਈ ਹੋਈ ਸੀ। ਉਹਨਾਂ ਇਹ ਵੀ ਦੱਸਿਆ ਕਿ ਇਹਦੇ ਤੋਂ ਇਲਾਵਾ ਤਿੰਨ ਬੈਂਕ ਲਾਕਰ ਵੀ ਜ਼ਬਤ ਕੀਤੇ ਗਏ ਹੈ। ਪੁਲਿਸ ਟੀਮਾਂ ਨੂੰ ਇਹਨਾਂ ਖਾਤਿਆਂ ਵਿੱਚ ਵੀ ਗੰਭੀਰ ਵਿੱਤੀ ਬੇਨਿਯਮੀਆਂ ਦਾ ਪਤਾ ਲੱਗਿਆ ਹੈ, ਜਿਸ ਤਹਿਤ ਇਹਨਾਂ ਬੇਨਿਯਮੀ ਖਾਤਿਆਂ ਦੇ ਵਿੱਚ ਅਕਸਰ ਨਕਦੀ ਜਮ੍ਹਾਂ ਹੁੰਦੀ ਸੀ ਅਤੇ ਮੂਲ ਸਰੋਤ ਨੂੰ ਛੁਪਾਉਣ ਲਈ ਕਈ ਲੈਣ ਦੇਣ ਵੀ ਕੀਤੇ ਜਾਂਦੇ ਸੀ। ਉਹਨਾਂ ਦੱਸਿਆ ਕਿ ਛਾਪੇਮਾਰੀ ਦੇ ਦੌਰਾਨ ਐਸਟੀਐਫ ਨੇ ਲਗਭਗ ਨੌ ਲੱਖ ਤੇ ਇਕੱਤੀ ਹਜ਼ਾਰ ਨਕਦ, ਦੋ ਸੌ ਸੱਠ ਗ੍ਰਾਮ ਸੋਨਾ, ਪੰਜ ਸੌ ਪੰਦਰਾਂ ਦਰਾਮ ਵੀ ਬਰਾਮਦ ਕੀਤੇ ਹੈ। ਇਹਦੇ ਤੋਂ ਇਲਾਵਾ ਗੈਰ ਕਾਨੂੰਨੀ ਗਤੀਵਿਧੀਆਂ ਤੋਂ ਹਾਸਲ ਕੀਤੀਆਂ ਕਈ ਜਾਇਦਾਦਾਂ ਦਾ ਪਤਾ ਵੀ ਲੱਗਿਆ, ਜਿਸ ਦੇ ਵਿੱਚ ਜ਼ੀਰਕਪੁਰ ਦੇ ਵਿੱਚ ਦੋ ਕਰੋੜ ਰੁਪਏ ਦਾ ਫਲੈਟ, ਡੱਬਵਾਲੀ ਵਿੱਚ ਚਾਲੀ ਲੱਖ ਰੁਪਏ ਦਾ ਪਲਾਟ ਅਤੇ ਕਈ ਹੋਰ ਜਾਇਦਾਦਾਂ ਵੀ ਸ਼ਾਮਲ ਨੇ। ਡੀਜੀਪੀ ਨੇ ਦੱਸਿਆ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿ ਦੋਸ਼ੀ ਡਰੱਗ ਇੰਸਪੈਕਟਰ ਜੇਲ੍ਹ ਦੇ ਵਿੱਚ ਬੰਦ ਨਸ਼ਾ ਤਸਕਰਾਂ ਦੇ ਸੰਪਰਕ ਵਿੱਚ ਸੀ ਅਤੇ ਬਾਹਰ ਨਸ਼ਾ ਤਸਕਰਾਂ ਦੇ ਨੈਟਵਰਕ ਦੀ ਸਹਾਇਤਾ ਵੀ ਕਰਦਾ ਸੀ। ਜਾਂਚ ਵਿੱਚ ਇਹ ਵੀ ਪਾਇਆ ਗਿਆ ਕਿ ਦੋਸ਼ੀ ਡਰੱਗ ਇੰਸਪੈਕਟਰ ਸਰਕਾਰ ਤੋਂ ਇਜਾਜ਼ਤ ਜਾਂ ਐਕਸ ਇੰਡੀਆ ਲੀਵ ਲਏ ਤੋਂ ਬਗੈਰ ਅਕਸਰ ਵਿਦੇਸ਼ ਦੀ ਯਾਤਰਾ ਕਰ ਰਿਹਾ ਸੀ। ਤੇ ਹੁਣ ਗੱਲ ਕਰਦੇ ਹਾਂ ਓਲੰਪਿਕ ਦੇ ਨਾਲ ਜੁੜੀਆਂ ਖੇਡ ਜਗਤ ਦੀਆਂ ਕੁਝ ਖਬਰਾਂ ਦੀ। ਭਾਰਤ ਦੀ ਹਾਕੀ ਟੀਮ ਨੇ ਤੀਸਰਾ ਸਥਾਨ ਪ੍ਰਾਪਤ ਕੀਤਾ ਹੈ। ਇਹ ਆਖਿਆ ਜਾ ਸਕਦਾ ਕਿ ਭਾਰਤ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। ਇਸ ਟੀਮ ਦੀ ਕਪਤਾਨੀ ਭਾਵ ਅਗਵਾਈ ਕਰ ਰਹੇ ਸਨ ਪੰਜਾਬ ਦੇ ਪੁੱਤਰ ਹਰਮਨਪ੍ਰੀਤ ਸਿੰਘ। ਭਾਰਤੀ ਟੀਮ ਨੇ ਓਲੰਪਿਕ ਦੇ ਵਿੱਚ ਲਗਾਤਾਰ ਦੂਸਰੀ ਵਾਰ ਕਾਂਸੀ ਦਾ ਤਮਗਾ ਜਿੱਤਿਆ ਹੈ। ਪੈਰਿਸ ਓਲੰਪਿਕ ਵੀਹ ਸੌ ਚੌਵੀ ਦੇ ਵਿੱਚ ਭਾਰਤ ਨੇ ਸਪੇਨ ਨੂੰ ਕਾਂਸੀ ਦੇ ਤਮਗੇ ਵਾਲੇ ਮੈਚ ਵਿੱਚ ਦੋ ਇੱਕ ਨਾਲ ਹਰਾ ਦਿੱਤਾ। ਭਾਰਤ ਲਈ ਦੋਵੇਂ ਗੋਲ ਕਪਤਾਨ ਹਰਮਨਪ੍ਰੀਤ ਸਿੰਘ ਨੇ ਦਾਗੇ। ਸਪੇਨ ਲਈ ਇੱਕਮਾਤਰ ਗੋਲ ਮਾਰਕ ਮਿਰਾਲੇਸ ਨੇ ਕੀਤਾ। ਭਾਰਤੀ ਟੀਮ ਨੇ ਬਵੰਜਾ ਸਾਲਾਂ ਬਾਅਦ ਹਾਕੀ ਦੇ ਵਿੱਚ ਲਗਾਤਾਰ ਇਹ ਤਮਗੇ ਜਿੱਤੇ ਹੈ। ਹਾਲਾਂਕਿ ਜਿੱਤ ਤੋਂ ਬਾਅਦ ਭਾਰਤੀ ਕਪਤਾਨ ਹਰਮਨਪ੍ਰੀਤ ਸਿੰਘ ਜ਼ਿਆਦਾ ਖੁਸ਼ ਤਾਂ ਨਹੀਂ ਨਜ਼ਰ ਆਏ। ਉਹਨਾਂ ਦੇਸ਼ ਵਾਸੀਆਂ ਤੋਂ ਮੁਆਫੀ ਵੀ ਮੰਗੀ ਹੈ ਅਤੇ ਮੈਚ ਤੋਂ ਬਾਅਦ ਗੱਲਬਾਤ ਕਰਦਿਆਂ ਕਪਤਾਨ ਹਰਮਨਪ੍ਰੀਤ ਸਿੰਘ ਨੇ ਕਿਹਾ ਕਿ ਅਸੀਂ ਯਕੀਨੀ ਤੌਰ ਤੇ ਕਾਂਸੀ ਦਾ ਤਮਗਾ ਜਿੱਤਿਆ, ਪਰ ਅਸੀਂ ਸੋਨ ਤਮਗਾ ਜਿੱਤਣ ਦੇ ਹੱਕਦਾਰ ਸੀ। ਸੋਨ ਤਮਗਾ ਜਿੱਤਣ ਵਿੱਚ ਨਾਕਾਮ ਰਹਿਣ ਲਈ ਮੈਂ ਦੇਸ਼ ਵਾਸੀਆਂ ਤੋਂ ਮੁਆਫੀ ਮੰਗਦਾ ਹਾਂ। ਅਸੀਂ ਆਪਣੀ ਪੂਰੀ ਕੋਸ਼ਿਸ਼ ਕੀਤੀ ਅਤੇ ਖੁਸ਼ ਹਾਂ ਕਿ ਦੇਸ਼ ਖਾਲੀ ਹੱਥ ਨਹੀਂ ਪਰਤ ਰਿਹਾ।
ਹਰਮਨਪ੍ਰੀਤ ਸਿੰਘ ਨੇ ਦੇਸ਼ ਵਾਸੀਆਂ ਨੂੰ ਇੱਕ ਭਾਵੁਕ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਅਸੀਂ ਹਾਕੀ ਦਾ ਪੱਧਰ ਉੱਚਾ ਚੁੱਕਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਚਾਹੁੰਦੇ ਹਾਂ ਕਿ ਲੋਕ ਇਸ ਖੇਡ ਨੂੰ ਹੋਰ ਪਿਆਰ ਕਰਨ। ਇਹਦਾ ਮਤਲਬ ਕਿ ਲੋਕ ਜਿੰਨਾ ਇਹਨੂੰ ਪਿਆਰ ਕਰਨਾ ਚਾਹੀਦਾ ਓਨਾ ਕਰਦੇ ਨਹੀਂ, ਤਾਂ ਕਪਤਾਨ ਨੂੰ ਇਹ ਗੱਲ ਕਹਿਣੀ ਪਈ। ਹਰਮਨਪ੍ਰੀਤ ਸਿੰਘ ਨੇ ਕਿਹਾ ਕਿ ਅਸੀਂ ਹਾਕੀ ਦੇ ਪੱਧਰ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ ਵੀ ਹੈ ਤੇ ਕਰ ਵੀ ਰਹੇ ਹਾਂ, ਤੇ ਅਸੀਂ ਲਗਾਤਾਰ ਆਪਣੀ ਖੇਡ ਨੂੰ ਸੁਧਾਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਦੇਸ਼ ਦੇ ਲੋਕ ਹਾਕੀ ਨੂੰ ਹੋਰ ਪਿਆਰ ਕਰਨ, ਕਿਉਂਕਿ ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ। ਅਸੀਂ ਜਾਣਦੇ ਹਾਂ ਕਿ ਤੁਸੀਂ ਹਾਕੀ ਨੂੰ ਪਿਆਰ ਕਰਦੇ ਹੋ ਅਤੇ ਸਾਡੀ ਕੋਸ਼ਿਸ਼ ਹੋਏਗੀ ਕਿ ਦੇਸ਼ ਲਈ ਵੱਧ ਤੋਂ ਵੱਧ ਮੈਡਲ ਜਿੱਤੀਏ। ਗੋਲਕੀਪਰ ਪੀ ਆਰ ਸ੍ਰੀਜੇਸ਼ ਦੇ ਜਾਣ ਤੇ ਹਰਮਨਪ੍ਰੀਤ ਸਿੰਘ ਨੇ ਦਿਲ ਨੂੰ ਛੂਹ ਲੈਣ ਵਾਲੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਸਾਡਾ ਸਭ ਤੋਂ ਮਜ਼ਬੂਤ ਬਿੰਦੂ ਗੋਲ ਪੋਸਟਾਂ ਦੇ ਨੇੜੇ ਰੱਖਿਆ ਹੈ। ਸਾਡੀ ਇੱਕ ਕੰਧ ਸ਼੍ਰੀਜੇਸ਼ ਦਾ ਆਖਰੀ ਮੈਚ। ਸਾਡੀ ਟੀਮ ਦੇ ਕਈ ਖਿਡਾਰੀਆਂ ਕੋਲ ਉਸ ਦੀ ਉਮਰ ਦੇ ਬਰਾਬਰ ਦਾ ਤਜਰਬਾ ਹੈ। ਸ਼੍ਰੀਜੇਸ਼ ਨੇ ਇਸ ਟੀਮ ਲਈ ਕਾਫੀ ਕੁਝ ਕੀਤਾ ਹੈ। ਟੀਮ ਤਮਗਾ ਜਿੱਤਣ ਤੇ ਜਿੰਨੀ ਖੁਸ਼ ਹੈ, ਓਨੀ ਹੀ ਸ਼੍ਰੀਜੇਸ਼ ਦੀ ਵਿਦਾਇਗੀ ਤੇ ਭਾਵੁਕ ਵੀ। ਤੁਹਾਨੂੰ ਮੈਂ ਦੱਸ ਦਿਆਂ ਕਿ ਕੈਪਟਨ ਹਰਮਨਪ੍ਰੀਤ ਸਿੰਘ ਨੇ ਪੀ ਆਰ ਸ਼੍ਰੀਜੇਸ਼ ਨੂੰ ਮੋਢੇ ਤੇ ਬਿਠਾ ਕੇ ਸਟੇਡੀਅਮ ਦੇ ਦੁਆਲੇ ਘੁੰਮ ਕੇ ਪ੍ਰਸ਼ੰਸਕਾਂ ਦੀਆਂ ਸ਼ੁਭ ਕਾਮਨਾਵਾਂ ਕਬੂਲੀਆਂ। ਸ਼੍ਰੀਜੇਸ਼ ਨੇ ਆਪਣੇ ਆਖਰੀ ਮੈਚ ਵਿੱਚ ਸ਼ਾਨਦਾਰ ਪ੍ਰਦਰਸ਼ਨ ਵੀ ਕੀਤਾ ਅਤੇ ਭਾਰਤ ਦੀ ਜਿੱਤ ਦੀ ਅਹਿਮ ਭੂਮਿਕਾ ਵੀ ਉਹਨਾਂ ਨਿਭਾਈ। ਇੱਥੇ ਇਹ ਵੀ ਉਚੇਚੇ ਤੌਰ ਤੇ ਦੱਸਣਾ ਬਣਦਾ ਹੈ ਕਿ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੇ ਇਸ ਓਲੰਪਿਕ ਦੇ ਵਿੱਚ ਇੱਕ ਨਵਾਂ ਕੀਰਤੀਮਾਨ ਵੀ ਸਥਾਪਿਤ ਕੀਤਾ ਹੈ। ਹਰਮਨਪ੍ਰੀਤ ਨੇ ਇਸ ਪੈਰਿਸ ਓਲੰਪਿਕ ਦੇ ਵਿੱਚ ਅੱਠ ਮੈਚ ਖੇਡੇ, ਜਿਸ ਦੇ ਵਿੱਚ ਉਸਨੇ ਸਭ ਤੋਂ ਵੱਧ ਭਾਵ ਦਸ ਗੋਲ ਦਾਗੇ। ਉਹਦੇ ਤੋਂ ਬਾਅਦ ਦੂਸਰਾ ਸਥਾਨ ਆਸਟ੍ਰੇਲੀਆ ਦੇ ਪਲੇਅਰ ਬਲੇਕ ਗੋਵਰਸ ਦਾ ਹੈ, ਜਿਸ ਨੇ ਕੁੱਲ ਸੱਤ ਗੋਲ ਕੀਤੇ। ਫਿਰ ਤੀਸਰੇ ਸਥਾਨ ਤੇ ਸਾਂਝੇ ਤੌਰ ਤੇ ਤਿੰਨ ਖਿਡਾਰੀ ਹੈ ਜਿਨ੍ਹਾਂ ਨੇ ਪੰਜ ਪੰਜ ਗੋਲ ਕੀਤੇ ਹੈ। ਤੇ ਹੁਣ ਤਮਗਾ ਤਾਂ ਜਿੱਤ ਲਿਆ ਤੇ ਉਹਦੇ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਆਪਣਾ ਕੀਤਾ ਵਾਅਦਾ ਨਿਭਾ ਰਹੇ ਨੇ। ਜਾਣਕਾਰੀ ਮਿਲੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਰਤੀ ਹਾਕੀ ਟੀਮ ਦੇ ਵੱਲੋਂ ਕਾਂਸੀ ਦਾ ਤਮਗਾ ਜਿੱਤ ਕੇ ਇਤਿਹਾਸ ਰਚਣ ਤੋਂ ਬਾਅਦ ਜਿੱਥੇ ਹਾਕੀ ਟੀਮ ਨੂੰ ਪ੍ਰਧਾਨ ਮੰਤਰੀ ਮੋਦੀ ਵਾਂਗ ਵਧਾਈ ਦਿੱਤੀ ਹੈ, ਤੇ ਇਸ ਵਧਾਈ ਸੰਦੇਸ਼ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਆਖਿਆ ਕਿ ਭਾਰਤੀ ਖਿਡਾਰੀਆਂ ਨੇ ਕਾਂਸੀ ਦੇ ਤਮਗੇ ਲਈ ਜਿਹੜਾ ਮੈਚ ਦੇ ਦੌਰਾਨ ਵਧੀਆ ਪ੍ਰਦਰਸ਼ਨ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਸਪੇਨ ਨੂੰ ਹਰਾਇਆ, ਪੂਰੇ ਦੇਸ਼ ਦਾ ਨਾਮ ਰੌਸ਼ਨ ਕੀਤਾ, ਉਹਦੇ ਵਾਸਤੇ ਮੁਬਾਰਕਾਂ। ਉਹਨਾਂ ਕਿਹਾ ਕਿ ਇਸ ਵੱਕਾਰੀ ਮੈਚ ਦੇ ਵਿੱਚ ਭਾਰਤੀ ਹਾਕੀ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਆਪਣੀ ਟੀਮ ਨੂੰ ਜਿੱਤ ਵੱਲ ਤੋਰਿਆ। ਹਾਕੀ ਟੀਮ ਦੇ ਵਿੱਚ ਕਪਤਾਨ ਹਰਮਨਪ੍ਰੀਤ ਸਿੰਘ ਅਤੇ ਉਪ ਕਪਤਾਨ ਸਮੇਤ ਦਸ ਖਿਡਾਰੀ ਪੰਜਾਬ ਦੇ ਨਾਲ ਸੰਬੰਧਿਤ ਹੈ, ਜਿਨ੍ਹਾਂ ਨੇ ਓਲੰਪਿਕ ਖੇਡਾਂ ਦੇ ਵਿੱਚ ਸ਼ਾਨਦਾਰ ਹਾਕੀ ਖੇਡੀ ਹੈ। ਹਰਮਨਪ੍ਰੀਤ ਸਿੰਘ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਕੁੱਲ ਦਸ ਗੋਲ ਕੀਤੇ ਹੈ।
ਇਹਨਾਂ ਖਿਡਾਰੀਆਂ ਨੂੰ ਪੰਜਾਬ ਸਰਕਾਰ ਦੀ ਨੀਤੀ ਮੁਤਾਬਕ ਇੱਕ ਇੱਕ ਕਰੋੜ ਰੁਪਏ ਨਕਦ ਇਨਾਮਾਂ ਦੇ ਨਾਲ ਮੁੱਖ ਮੰਤਰੀ ਨੇ ਆਖਿਆ ਕਿ ਨਿਵਾਜਿਆ ਜਾਏਗਾ। ਉਹਨਾਂ ਨੇ ਕਿਹਾ ਕਿ ਬਵੰਜਾ ਸਾਲ ਬਾਅਦ ਪਹਿਲੀ ਵਾਰ ਭਾਰਤ ਨੇ ਓਲੰਪਿਕ ਦੇ ਵਿੱਚ ਹਾਕੀ 'ਚ ਲਗਾਤਾਰ ਦੋ ਵਾਰ ਤਮਗੇ ਜਿੱਤ ਲਏ ਹੈ। ਭਾਰਤ ਨੇ ਟੋਕੀਓ ਅਤੇ ਪੈਰਿਸ ਦੇ ਵਿੱਚ ਹੋਈਆਂ ਓਲੰਪਿਕ ਖੇਡਾਂ ਦੇ ਵਿੱਚ ਲਗਾਤਾਰ ਹੁਣ ਦੋ ਤਮਗੇ ਜਿੱਤੇ ਹੈ। ਇਹਦੇ ਤੋਂ ਪਹਿਲਾਂ ਲਗਾਤਾਰ ਦੋ ਤਮਗੇ ਸੀ ਜਿਹੜੇ ਉਹ ਉੱਨੀ ਸੌ ਅਠਾਹਠ ਮੈਕਸੀਕੋ ਅਤੇ ਉੱਨੀ ਸੌ ਬਹੱਤਰ ਮਿਊਨਿਖ ਦੇ ਵਿੱਚ ਜਿੱਤੇ ਸੀ। ਪੰਜਾਬ ਦੇ ਮੁੱਖ ਮੰਤਰੀ ਨੇ ਦੁਹਰਾਇਆ ਕਿ ਇਹ ਇਤਿਹਾਸਕ ਜਿੱਤ ਦੇਸ਼ ਵਿੱਚ ਕੌਮੀ ਖੇਡ ਦੀ ਪੁਰਾਣੀ ਸ਼ਾਨ ਬਹਾਲੀ ਲਈ ਰਾਹ ਪੱਧਰਾ ਕਰੇਗੀ। ਭਗਵੰਤ ਮਾਨ ਨੇ ਕਿਹਾ ਕਿ ਸਪੇਨ ਵਿਰੁੱਧ ਇਸ ਸ਼ਾਨਦਾਰ ਜਿੱਤ ਨਾਲ ਸਮੁੱਚੀ ਟੀਮ ਨੇ ਪੂਰੇ ਦੇਸ਼ ਨੂੰ ਮਾਣ ਮਹਿਸੂਸ ਕਰਵਾਇਆ ਹੈ ਅਤੇ ਇਹ ਖੇਡ ਇਤਿਹਾਸ ਵਿੱਚ ਸੁਨਹਿਰੀ ਸ਼ਬਦਾਂ ਦੇ ਵਿੱਚ ਦਰਜ ਰਹੇਗੀ। ਟੀਮ ਦੀ ਪ੍ਰਸ਼ੰਸਾ ਕਰਦਿਆਂ ਉਹਨਾਂ ਕਿਹਾ ਕਿ ਟੀਮ ਨੇ ਇੱਕ ਵਾਰ ਫਿਰ ਦੇਸ਼ ਤੇ ਮਹਾਨ ਹਾਕੀ ਖਿਡਾਰੀਆਂ ਦੀ ਸ਼ਾਨਦਾਰ ਵਿਰਾਸਤ ਨੂੰ ਕਾਇਮ ਰੱਖਿਆ ਤੇ ਇਹਦੇ ਵਾਸਤੇ ਇਹ ਸਾਰੇ ਮੁਬਾਰਕ ਦੇ ਹੱਕਦਾਰ ਨੇ। ਹੁਣ ਗੱਲ ਕਰਦੇ ਹਾਂ ਨੀਰਜ ਚੋਪੜਾ ਦੀ। ਭਾਰਤ ਲਈ ਮੈਡਲ ਦੀਆਂ ਸਭ ਤੋਂ ਵੱਧ ਉਮੀਦਾਂ ਜੈਵਲਿਨ ਥਰੋਅਰ ਨੀਰਜ ਚੋਪੜਾ ਤੋਂ ਸੀ। ਨੀਰਜ ਟੋਕੀਓ ਓਲੰਪਿਕ ਦਾ ਚੈਂਪੀਅਨ ਹੈ। ਇਸ ਵਾਰ ਪੈਰਿਸ ਓਲੰਪਿਕ ਦੇ ਵਿੱਚ ਵੀ ਟੋਕੀਓ ਵਾਲਾ ਉਹਨਾਂ ਨੇ ਪ੍ਰਦਰਸ਼ਨ ਜਾਰੀ ਰੱਖਿਆ ਅਤੇ ਭਾਰਤ ਦਾ ਨਾਮ ਚਮਕਾਉਣ ਦੇ ਇਰਾਦੇ ਦੇ ਨਾਲ ਉਹ ਮੈਦਾਨ ਵਿੱਚ ਉਤਰੇ ਅਤੇ ਉਹਨਾਂ ਨੇ ਉਣਾਨਵੇਂ ਪੁਆਇੰਟ ਚਾਰ ਪੰਜ ਮੀਟਰ ਦੀ ਥਰੋ ਦੇ ਨਾਲ ਚਾਂਦੀ ਦਾ ਤਮਗਾ ਹਾਸਲ ਕਰ ਲਿਆ। ਮੁਕਾਬਲਾ ਸ਼ੁਰੂ ਹੁੰਦੇ ਹੀ ਮੈਦਾਨ ਤੇ ਚੀਕਾਂ ਨਾਲ ਨੀਰਜ ਚੋਪੜਾ ਦਾ ਸਵਾਗਤ ਹੋਇਆ। ਜਦੋਂ ਨੀਰਜ ਨੇ ਆਪਣੀ ਪਹਿਲੀ ਥਰੋ ਸੁੱਟੀ ਤਾਂ ਉਸ ਦਾ ਪੈਰ ਲਾਈਨ ਨੂੰ ਟੱਚ ਕਰ ਗਿਆ, ਜਿਸ ਕਾਰਨ ਉਹ ਥਰੋ ਫਾਉਲ ਹੋ ਗਈ। ਇਹਦੇ ਤੋਂ ਬਾਅਦ ਪਾਕਿਸਤਾਨ ਦੇ ਥਰੋਅਰ ਅਰਸ਼ਦ ਨਦੀਮ ਨੇ ਬਾਨਵੇਂ ਪੁਆਇੰਟ ਨੌ ਸੱਤ ਮੀਟਰ ਦੀ ਥਰੋ ਮਾਰ ਕੇ ਸੋਲਾਂ ਸਾਲ ਪੁਰਾਣਾ ਰਿਕਾਰਡ ਤੋੜਿਆ ਅਤੇ ਨਵਾਂ ਓਲੰਪਿਕ ਰਿਕਾਰਡ ਸਥਾਪਿਤ ਕਰ ਦਿੱਤਾ। ਉਹ ਸੋਨ ਤਮਗੇ ਦੀ ਦੌੜ ਵਿੱਚ ਸਭ ਤੋਂ ਅੱਗੇ ਪਹੁੰਚੇ ਅਤੇ ਅਖੀਰ ਤੱਕ ਉਹ ਪਹਿਲੇ ਸਥਾਨ ਤੇ ਰਹੇ, ਜਿਸ ਕਾਰਨ ਉਸਨੇ ਸੋਨ ਤਮਗੇ ਤੇ ਕਬਜ਼ਾ ਕੀਤਾ। ਉਹਦੀ ਆਖਰੀ ਥਰੋ ਵੀ ਇਕਾਨਵੇਂ ਪੁਆਇੰਟ ਸੱਤ ਨੌ ਮੀਟਰ ਰਹੀ, ਜਿਸ ਤੇ ਆਸ-ਪਾਸ ਕੋਈ ਨਾ ਪਹੁੰਚ ਸਕਿਆ। ਨੀਰਜ ਨੇ ਆਪਣੀ ਦੂਸਰੀ ਕੋਸ਼ਿਸ਼ ਦੇ ਵਿੱਚ ਉਣਾਨਵੇਂ ਪੁਆਇੰਟ ਚਾਰ ਪੰਜ ਮੀਟਰ ਦੀ ਥਰੋ ਮਾਰ ਕੇ ਦੂਸਰਾ ਸਥਾਨ ਹਾਸਲ ਕੀਤਾ ਹੈ, ਪਰ ਇਹਦੇ ਤੋਂ ਬਾਅਦ ਉਸ ਦੀਆਂ ਸਾਰੀਆਂ ਥਰੋਜ਼ ਫਾਉਲ ਗਈਆਂ। ਇਹਦੇ ਬਾਵਜੂਦ ਵੀ ਉਹ ਦੂਸਰੇ ਸਥਾਨ ਤੇ ਕਾਬਜ਼ ਰਹੇ, ਜਦਕਿ ਗ੍ਰੇਨਾਡਾ ਦੇ ਐਂਡਰਸਨ ਪੀਟਰਸ ਅਠਾਸੀ ਪੁਆਇੰਟ ਪੰਜ ਚਾਰ ਮੀਟਰ ਦੀ ਥਰੋ ਦੇ ਨਾਲ ਤੀਸਰੇ ਸਥਾਨ ਤੇ ਰਹੇ ਹੈ। ਦੱਸਣਾ ਬਣਦਾ ਕਿ ਟੋਕੀਓ ਓਲੰਪਿਕ ਦੇ ਵਿੱਚ ਨੀਰਜ ਚੋਪੜਾ ਨੇ ਭਾਰਤ ਨੂੰ ਐਥਲੈਟਿਕਸ ਦੇ ਵਿੱਚ ਪਹਿਲਾ ਗੋਲਡ ਮੈਡਲ ਦਵਾਇਆ ਸੀ ਤੇ ਹੁਣ ਪੈਰਿਸ ਦੇ ਵਿੱਚ ਵੀ ਉਸਨੇ ਪਹਿਲੀ ਹੀ ਥਰੋ 'ਚ ਉਣਾਨਵੇਂ ਪੁਆਇੰਟ ਦੋ ਤਿੰਨ ਮੀਟਰ ਦੀ ਥਰੋ ਸੁੱਟ ਕੇ ਸਿੱਧਾ ਫਾਈਨਲ ਦੇ ਵਿੱਚ ਕੁਆਲੀਫਾਈ ਕਰ ਲਿਆ ਸੀ। ਨੀਰਜ ਚੋਪੜਾ ਦੇ ਸਿਲਵਰ ਮੈਡਲ ਦੇ ਨਾਲ ਹੁਣ ਭਾਰਤ ਚਾਰ ਕਾਂਸੀ ਦੇ ਅਤੇ ਇੱਕ ਚਾਂਦੀ ਦੇ ਤਮਗੇ ਨੂੰ ਜਿੱਤ ਚੁੱਕਿਆ ਅਤੇ ਭਾਰਤ ਕੋਲ ਹੁਣ ਪੰਜ ਤਮਗੇ ਹੈ, ਜਿਸ ਨਾਲ ਉਹ ਮੈਡਲ ਟੈਲੀ ਦੇ ਵਿੱਚ ਤਰੇਹਠਵੇਂ ਨੰਬਰ ਤੇ ਹੈ, ਜਦਕਿ ਪਾਕਿਸਤਾਨ ਕੋਲ ਸਿਰਫ ਇੱਕ ਗੋਲਡ ਮੈਡਲ ਹੈ, ਉਹ ਫਿਰ ਵੀ ਤਰਵੰਜਵੇਂ ਸਥਾਨ ਤੇ ਹੈ।
ਉੱਥੇ ਹੀ ਅਮਰੀਕਾ ਕੋਲ ਤੀਹ ਸੋਨ ਤਮਗੇ, ਅਠੱਤੀ ਚਾਂਦੀ ਦੇ, ਪੈਂਤੀ ਕਾਂਸੀ ਦੇ ਤਮਗੇ ਹੈ ਤੇ ਇਹਦੇ ਨਾਲ ਉਹ ਇਸ ਸੂਚੀ ਦੇ ਵਿੱਚ ਪਹਿਲੇ ਸਥਾਨ ਤੇ ਹੈ। ਅਮਰੀਕਾ ਕੋਲ ਹੁਣ ਤੱਕ ਇੱਕ ਸੌ ਤਿੰਨ ਤਮਗੇ ਹੈ। ਚੀਨ ਇਸ ਸੂਚੀ ਦੇ ਵਿੱਚ ਦੂਸਰੇ ਸਥਾਨ ਤੇ ਹੈ। ਚੀਨ ਕੋਲ ਅਠਾਈ ਸੋਨ ਤਮਗੇ, ਪੱਚੀ ਚਾਂਦੀ ਤੇ ਉੱਨੀ ਕਾਂਸੀ ਦੇ ਤਮਗੇ ਹੈ ਤੇ ਇਹਨਾਂ ਦਾ ਕੁੱਲ ਜੋੜ ਬਹੱਤਰ ਬਣਦਾ ਹੈ। ਜਦਕਿ ਆਸਟ੍ਰੇਲੀਆ ਇਸ ਸੂਚੀ ਦੇ ਵਿੱਚ ਤੀਸਰੇ ਸਥਾਨ ਤੇ ਹੈ। ਆਸਟ੍ਰੇਲੀਆ ਕੋਲ ਅਠਾਰਾਂ ਸੋਨੇ ਦੇ, ਚੌਦਾਂ ਚਾਂਦੀ ਦੇ ਅਤੇ ਤੇਰਾਂ ਕਾਂਸੀ ਦੇ ਤਮਗੇ ਆ ਤੇ ਉਹ ਤੀਸਰੇ ਸਥਾਨ ਤੇ ਹੈ ਅਤੇ ਇਹਨਾਂ ਦਾ ਕੁੱਲ ਜੋੜ ਪੰਤਾਲੀ ਬਣਦਾ ਹੈ। ਜਦੋਂ ਕਿ ਕੈਨੇਡਾ ਕੋਲ ਛੇ ਤਮਗੇ ਆ ਜਿਹੜੇ ਉਹ ਗੋਲਡ ਦੇ ਹੈ, ਪੰਜ ਚਾਂਦੀ ਦੇ ਹੈ ਅਤੇ ਦਸ ਤਾਂਬੇ ਦੇ ਹੈ ਤੇ ਇਹਨਾਂ ਦਾ ਕੁੱਲ ਜੋੜ ਇੱਕੀ ਬਣਦਾ ਅਤੇ ਕੈਨੇਡਾ ਇਸ ਸੂਚੀ 'ਚ ਗਿਆਰ੍ਹਵੇਂ ਸਥਾਨ ਤੇ ਹੈ। ਤੇ ਹੁਣ ਗੱਲ ਕਰਦੇ ਹਾਂ ਵਿਨੇਸ਼ ਫੋਗਾਟ ਦੀ। ਇਸ ਵਕਤ ਬਹੁਤ ਚਰਚਿਤ ਮਾਮਲਾ ਹੈ ਜੀ ਇਹ। ਪੈਰਿਸ ਓਲੰਪਿਕ ਦੇ ਵਿੱਚ ਕੁਸ਼ਤੀ ਦੇ ਪੰਜਾਹ ਕਿਲੋਗ੍ਰਾਮ ਵਰਗ ਦੇ ਵਿੱਚ ਫਾਈਨਲ ਦੇ ਵਿੱਚ ਉਸਨੇ ਥਾਂ ਬਣਾ ਲਈ ਸੀ ਅਤੇ ਫਾਈਨਲ ਦੇ ਵਿੱਚ ਥਾਂ ਬਣਾਉਣ ਵਾਲੀ ਵੀ ਉਹ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਸੀ। ਵਿਨੇਸ਼ ਫੋਗਾਟ ਨੂੰ ਸੌ ਗ੍ਰਾਮ ਭਾਰ ਵੱਧ ਹੋਣ ਦੇ ਕਾਰਨ ਫਾਈਨਲ ਮੁਕਾਬਲੇ ਦੇ ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਉਹਨਾਂ ਫਾਈਨਲ ਮੁਕਾਬਲਾ ਖੇਡਣ ਦੀ ਉਹਨੂੰ ਆਗਿਆ ਨਹੀਂ ਸੀ ਦਿੱਤੀ, ਜਿਸ ਕਾਰਨ ਉਹਨਾਂ ਨੂੰ ਸਿਲਵਰ ਮੈਡਲ ਵੀ ਨਹੀਂ ਦਿੱਤਾ ਗਿਆ ਅਤੇ ਉਹ ਖਾਲੀ ਹੱਥ ਪਰਤਣ ਵਾਸਤੇ ਮਜਬੂਰ ਕਰ ਦਿੱਤੀ ਗਈ। ਇਹਦੇ ਨਾਲ ਹੀ ਇਸ ਮਾਮਲੇ ਨੂੰ ਲੈ ਕੇ Court of Arbitration for Sports ਭਾਵ C A S C A S ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਤੇ ਜਿਸ ਦੇ ਵਿੱਚ ਮੰਗ ਕੀਤੀ ਗਈ ਉਸ ਨੂੰ ਫਾਈਨਲ ਮੁਕਾਬਲਾ ਖੇਡਣ ਦੀ ਇਜਾਜ਼ਤ ਦਿੱਤੀ ਜਾਵੇ। ਉਸ ਨੇ ਇਹ ਵੀ ਮੰਗ ਕੀਤੀ ਕਿ ਉਹਨੂੰ ਘੱਟੋ ਘੱਟ ਚਾਂਦੀ ਦਾ ਤਮਗਾ ਤਾਂ ਦਿੱਤਾ ਜਾਵੇ, ਕਿਉਂਕਿ ਜਦੋਂ ਤੱਕ ਉਹ ਕਾਂਸੀ ਦੇ ਤਮਗੇ ਵਾਸਤੇ ਖੇਡੀ ਉਦੋਂ ਤੱਕ ਤਾਂ ਉਹਦਾ ਵਜ਼ਨ ਕੀਤਾ ਗਿਆ ਤੇ ਪੰਜਾਹ ਕਿਲੋਗ੍ਰਾਮ ਦੇ ਅੰਦਰ ਆਉਂਦੀ ਸੀ। ਤੇ ਹੁਣ ਇਸ ਪਟੀਸ਼ਨ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਸੀ ਏ ਐਸ ਨੇ ਉਸ ਦੀ ਇਸ ਪਟੀਸ਼ਨ ਨੂੰ ਸਵੀਕਾਰ ਲਿਆ ਅਤੇ ਉਹਦੇ ਤੇ ਅੱਜ ਸੁਣਵਾਈ ਹੋਣੀ ਹੈ ਤੇ ਅੱਜ ਫੈਸਲਾ ਆਵੇਗਾ। ਜੇਕਰ ਸੁਣਵਾਈ ਦੇ ਦੌਰਾਨ ਸਭ ਕੁਝ ਠੀਕ ਠਾਕ ਰਿਹਾ ਤਾਂ ਹੋ ਸਕਦਾ ਹੈ ਕਿ ਵਿਨੇਸ਼ ਨੂੰ ਚਾਂਦੀ ਦਾ ਤਮਗਾ ਦੇ ਦਿੱਤਾ ਜਾਵੇ ਜਾਂ ਸ਼ਾਇਦ ਇਹ ਵੀ ਹੋ ਸਕਦਾ ਕਿ ਉਸ ਨੂੰ ਫਾਈਨਲ ਮੁਕਾਬਲਾ ਖੇਡਣ ਦੀ ਆਗਿਆ ਵੀ ਦੇ ਦਿੱਤੀ ਜਾਵੇ। ਦੱਸਣਾ ਬਣਦਾ ਹੈ ਕਿ ਵਿਨੇਸ਼ ਨੇ ਇਸ ਸੀਜ਼ਨ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ ਅਤੇ ਫਾਈਨਲ ਦੇ ਵਿੱਚ ਥਾਂ ਬਣਾਈ ਸੀ, ਪਰ ਪੰਜਾਹ ਕਿਲੋਗ੍ਰਾਮ ਤੋਂ ਸੌ ਗ੍ਰਾਮ ਵਜ਼ਨ ਵਧਣ ਦੇ ਕਾਰਨ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ, ਜਿਸ ਤੋਂ ਨਿਰਾਸ਼ ਹੋ ਕੇ ਉਸਨੇ ਇੱਕ ਭਾਵੁਕ ਪੋਸਟ ਵੀ ਸ਼ੇਅਰ ਕਰ ਦਿੱਤੀ ਸੀ ਅਤੇ ਕੁਸ਼ਤੀ ਜਗਤ ਤੋਂ ਸੰਨਿਆਸ ਲੈਣ ਦਾ ਵੀ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ। ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ। ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਹੁਣ ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।